ਵੱਡੀ ਖਬਰ ਮੋਹਾਲੀ ਤੋਂ ਹੈ। ਸਾਬਕਾ ਅਕਾਲੀ ਲੀਡਰ ਤੇ ਮੋਹਾਲੀ ਦੇ ਸਾਬਕਾ ਮੇਅਰ ਕੁਲਵੰਤ ਸਿੰਘ ਕੱਲ੍ਹ ਨੂੰ ਮੁੜ ਤੋਂ Shiromani Akali Dal 'ਚ ਸ਼ਾਮਲ ਹੋਣ ਜਾ ਰਹੇ ਨੇ। ਕੁਲਵੰਤ ਸਿੰਘ ਇੱਕ ਵੱਡੇ ਰੀਅਲ ਐਸਟੇਟ ਕਾਰੋਬਾਰੀ ਨੇ। ਵਧੇਰੇ ਜਾਣਕਾਰੀ ਦੇ ਰਹੇ ਨੇ ਸਾਡੇ ਪੱਤਰਕਾਰ ਯਾਦਵਿੰਦਰ ਸਿੰਘ। ਯਾਦਵਿੰਦਰ, ਕੁਲਵੰਤ ਸਿੰਘ ਦੇ ਘਰ ਵਾਪਸੀ ਦੇ ਕੀ ਕਾਰਨ ਮੰਨੇ ਜਾਣ?
ਦੇਖੋ, ਮੋਹਾਲੀ 'ਚ ਕੈਂਡੀਡੇਟ ਦੀ ਲੋੜ ਸੀ Shiromani Akali Dal ਨੂੰ, ਕਿਉਂਕਿ ਬਲਵੰਤ ਸਿੰਘ ਰਾਮੂਵਾਲੀਆ ਮੋਹਾਲੀ ਛੱਡ ਕੇ ਜਾ ਚੁੱਕੇ ਨੇ, ਯੂਪੀ ਕੈਬਨਿਟ ਸ਼ਾਮਲ ਹੋ ਚੁੱਕੇ ਨੇ। ਉਸ ਤੋਂ ਬਾਅਦ ਅਕਾਲੀ ਦਲ ਇਸ ਤਰ੍ਹਾਂ ਕਿਸੇ ਕੈਂਡੀਡੇਟ ਦੀ ਭਾਲ ਸੀ ਕਿ ਜੋ ਕਾਫੀ ਪਾਵਰਫੁਲ ਕੈਂਡੀਡੇਟ ਹੋਵੇ। ਜਿਹੜੇ ਕੁਲਵੰਤ ਸਿੰਘ ਨੇ ਜੇਐਲਪੀਐਲ ਦੇ ਮਾਲਕ ਨੇ ਔਰ ਲੰਬਾ ਸਮੇਂ ਤੋਂ ਮੋਹਾਲੀ 'ਚ ਕੰਮ ਕਰ ਰਹੇ ਨੇ, ਐਨ ਕੇ ਸ਼ਰਮਾ ਦੇ ਬਹੁਤ ਕਰੀਬੀ ਮੰਨੇ ਜਾਂਦੇ ਨੇ। ਪਹਿਲਾਂ ਐਨ ਕੇ ਸ਼ਰਮਾ ਤੇ ਬਲਵੰਤ ਰਾਮੂਵਾਲੀਆ 'ਚ ਲਗਾਤਾਰ ਕੰਟਰਾਡਿਕਸ਼ਨ ਰਹਿੰਦੀ ਸੀ, ਪਰ ਐਨ ਕੇ ਸ਼ਰਮਾ ਵੀ ਕਾਰੋਬਾਰੀ ਨੇ, ਰੀਅਲ ਸਟੇਟ ਦਾ ਕਾਰੋਬਾਰ ਕਰਦੇ ਨੇ ਔਰ ਕੁਲਵੰਤ ਵੀ ਰੀਅਲ ਸਟੇਟ ਦਾ ਕਾਰੋਬਾਰ ਕਰਦੇ ਨੇ। ਇਸ ਕਰਕੇ ਉਹਨਾਂ ਦੀ ਘਰ ਵਾਪਸੀ ਹੋ ਰਹੀ ਆ ਔਰ Shiromani Akali Dal ਇਸੇ ਕੈਂਡੀਡੇਟ ਨੂੰ ਮੋਹਾਲੀ ਸੀਟ ਤੋਂ ਉਤਾਰੇਗਾ।
ਜੀ, ਧੰਨਵਾਦ ਯਾਦਵਿੰਦਰ ਗੱਲਬਾਤ ਦੇ ਲਈ।